ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਗਉੜੀ ਮਹਲਾ 5ਵਾਂ ਥੇਰ ਘਰ ਬੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੋਇ ਤਾਨ ਦੂਤਾਂ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾਹ ਸਾਦ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਾਜ ਸੁਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਘੇਰ ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੋਇ ਤਾਮ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਬ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋ ਦਾਨ ਸ਼ਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾ ਦੋ ਤਨ ਦੂ ਤਨ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਬ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਾਜ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸਾਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੋਇ ਤਾਮ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਾਜ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਧਾਨ ਸ਼ਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾ ਆਵ ਦੋਇ ਤਾਮ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸ਼ਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਰਉ ਤਾਂ ਤੂ ਤਾਂ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸਾਰਣ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੋ ਤੰਦੂ ਤੋ ਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾਂ ਸਾਦ ਸਭ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਾਜ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਦ ਸੰਗਤ ਮਿਲ ਕੇ ਨੋਦਾਨ ਸਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾ ਦੋਇ ਤਾਂ ਦੂਤਾ ਪਰਮੇਸ਼ਰ ਮਾਰੇ ਜਾਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਦ ਸੰਗਤ ਮਿਲ ਕੇ ਨੋਦਾਨ ਸ਼ਰਨ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਥੇਰ ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾਉ ਦੋਇ ਤਾਮ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਬ ਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਾਜ ਸੁਪੀਨੇ ਨਿਰਭਉ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ थेर ਘਰ ਬੈ ਸੋ ਹਰ ਜਨ ਪਿਆਰੇ ਸਤ ਗੁਰ ਤੁਮਰੇ ਕਾਜ ਸਵਾਰੇ ਰਹਾ ਆਵ ਦੋਇ ਤਾਮ ਦੂਤਾ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸਾਹ ਸੰਸਾਦ ਸਵਸ ਕਰਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੇ ਨੋਦਾਨ ਸ਼ਰਣ ਪਰੇ ਪ੍ਰਭ ਅੰਤਰ ਜਮੀ ਨਾਨਕ ਓਟ ਬਕਰੀ ਪ੍ਰਭ ਸੁਆਮੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ